ਦੋਸਤੋ, ਇੱਕ ਵਾਰ ਕਹਿੰਦੇ ਕੋਈ ਬੰਦਾ ਆਪਦੇ ਘਰ ਬੈਠਾ ਲੈਪਟਾਪ ਦੇ ਉੱਪਰ ਕੰਮ ਕਰ ਰਿਹਾ ਸੀ, ਯਾਨੀ ਕਿ ਬੜਾ ਬਿਜੀ ਸੀ ਉਹ। ਤਾਂ ਉਹਦੇ ਕੋਲੇ ਉਹਦਾ ਛੋਟਾ ਜਿਹਾ ਬੱਚਾ, ਜਿਹੜਾ ਕਿ ਤੀਜੀ ਚੌਥੀ ਕਲਾਸ ਦੇ ਵਿੱਚ ਪੜ੍ਹਦਾ ਸੀ, ਉਹ ਉਹਨੂੰ ਵਾਰੀ-ਵਾਰੀ ਡਿਸਟਰਬ ਕਰ ਰਿਹਾ ਸੀ। ਤਾਂ ਉਸ ਬੰਦੇ ਨੇ ਇੱਕ ਉਹਦੇ ਕੋਲੇ ਦੁਨੀਆ ਦਾ ਨਕਸ਼ਾ ਪਿਆ ਸੀ, ਉਹ ਨਕਸ਼ੇ ਦੇ ਟੁਕੜੇ ਕੀਤੇ ਤੇ ਉਸ ਆਪਦੇ ਬੱਚੇ ਨੂੰ ਫੜਾ ਤੇ, ਕਹਿੰਦਾ ਵੀ ਇਹਨੂੰ ਤੂੰ ਜੋੜ ਕੇ ਲਿਆ। ਉਹਨੂੰ ਇਹ ਸੀ ਵੀ ਚਲੋ ਬੱਚਾ ਕੁਛ ਟਾਈਮ ਇਸ ਕਿੱਤੇ ਦੇ ਵਿੱਚ ਲੱਗੂਗਾ ਇਹਨੂੰ ਨਕਸ਼ੇ ਨੂੰ ਜੋੜਨ ਦੇ ਵਿੱਚ, ਓਨੇ ਟਾਈਮ 'ਚ ਮੈਂ ਆਪਦਾ ਕੰਮ ਮੁਕਾ ਲੂੰਗਾ। ਪਰ ਉਹ ਬੱਚਾ ਥੋੜ੍ਹਾ ਜਿਹਾ ਸਾਈਡ ਤੇ ਗਿਆ ਤਾਂ ਉਹਨੇ ਉਹਦੀ ਬੜੀ ਜਲਦੀ ਉਹ ਜਿਹੜਾ ਨਕਸ਼ਾ ਸੀ ਉਹਨੂੰ ਜੋੜ ਕੇ ਆਪਦੇ ਫਾਦਰ ਨੂੰ ਲਿਆ ਕੇ ਦੇ ਤਾ। ਤਾਂ ਉਹ ਜਦੋਂ ਉਸ ਬੰਦੇ ਨੇ ਦੇਖਿਆ, ਉਹ ਬਿਲਕੁਲ ਸਹੀ ਜੁੜਿਆ ਸੀ, ਤਾਂ ਉਹਨੇ ਬੱਚੇ ਨੂੰ ਪੁੱਛਿਆ ਵੀ ਕਹਿੰਦਾ ਤੂੰ ਕੀ ਆਪਦੀ ਮਦਰ ਦੀ ਹੈਲਪ ਲਈ ਆ, ਮੰਮੀ ਦੀ ਹੈਲਪ ਲਈ ਆ? ਉਹ ਕਹਿੰਦਾ ਵੀ ਨਹੀਂ, ਮੈਂ ਇਹਨੂੰ ਖੁਦ ਜੋੜਿਆ। ਉਹ ਕਹਿੰਦਾ ਫਿਰ ਤੂੰ ਇਹ ਦੱਸ ਵੀ ਇਹ ਜੋੜਿਆ ਕਿਵੇਂ, ਤੈਨੂੰ ਕੀ ਪਤਾ ਵੀ ਇਹ 'ਚ ਬੰਗਲਾਦੇਸ਼, ਭੂਟਾਨ, ਬਰਮਾ, ਚੀਨ, ਅਫਗਾਨਿਸਤਾਨ ਦੇਸ਼ ਵੀ ਇਹ ਕਿੱਥੇ ਆ, ਤੈਨੂੰ ਇਸ ਚੀਜ਼ ਦਾ ਕੀ ਪਤਾ? ਉਹ ਕਹਿੰਦਾ ਪਾਪਾ ਜੀ, ਕਹਿੰਦਾ ਮੈਂ ਇਹਨੂੰ ਦੁਨੀਆ ਵਾਲੇ ਪਾਸਿਓਂ ਨਹੀਂ ਜੋੜਿਆ, ਇਹਦੇ ਮਗਰਲੇ ਪਾਸੇ ਇੱਕ ਬੰਦਾ ਬਣਿਆ ਹੋਇਆ ਸੀ, ਮੈਂ ਉਹ ਬੰਦੇ ਨੂੰ ਜੋੜਤਾ। ਤਾਂ ਇਸ ਤੋਂ ਉਸ ਬੱਚੇ ਨੇ ਸਿੱਖਿਆ ਵਾਲੀ ਗੱਲ ਵੀ ਦੱਸੀ ਵੀ ਉਹ ਕਹਿੰਦਾ ਵੀ ਸਾਨੂੰ ਪਹਿਲਾਂ ਬੰਦੇ ਨੂੰ ਸਹੀ ਕਰਨਾ ਚਾਹੀਦਾ, ਯਾਨੀ ਕਿ ਇਨਸਾਨ ਨੂੰ ਸਹੀ ਕਰਨਾ ਚਾਹੀਦਾ। ਜੇ ਇਨਸਾਨ ਸਹੀ ਹੋ ਜਾਣ ਤਾਂ ਦੁਨੀਆ ਜਿਹੜੀ ਉਹ ਆਪਣੇ ਆਪ ਸਹੀ ਹੋ ਜੂਗੀ।